ਬਠਿੰਡਾ ਦੇ ਅੰਦਰ ਹੋਈ ਮੂਸਲਾਧਾਰ ਬਾਰਿਸ਼, ਚਾਰੇ ਪਾਸੇ ਹੋਇਆ ਪਾਣੀ ਹੀ ਪਾਣੀ। ਵਹੀਕਲ ਡੁੱਬੇ, ਬਹੁਤ ਸਾਰੇ ਵਹੀਕਲ ਹੋਏ ਬੰਦ, ਲੋਕ ਹੋਏ ਪਰੇਸ਼ਾਨ। ਮਾਮਲਾ ਅੱਜ ਸਵੇਰੇ ਦਿਨ ਚੜ੍ਹਦੇ ਦੇ ਨਾਲ ਵੀਰਵਾਰ ਨੂੰ 6-7 ਵਜੇ ਦੇ ਲਗਭਗ ਦਾ, ਜਿੱਥੇ ਬਰਸਾਤ ਸ਼ੁਰੂ ਹੁੰਦੀ ਹੈ। ਸਾਵਣ ਦਾ ਮਹੀਨਾ ਹੈ, ਬਰਸਾਤ ਸ਼ੁਰੂ ਹੁੰਦੇ ਹੀ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਪਾਣੀ ਭਰ ਗਿਆ। ਉੱਥੇ ਬਠਿੰਡਾ ਦੇ ਪਾਵਰ ਹਾਊਸ ਰੋਡ ਦੇ ਵਿੱਚ ਵੱਡੀਆਂ ਗੱਡੀਆਂ ਵੀ ਬੰਦ ਹੁੰਦੀਆਂ ਦਿਖਾਈ ਦਿੱਤੀਆਂ ਅਤੇ ਲੋਕਾਂ ਵੱਲੋਂ ਇਹਨਾਂ ਗੱਡੀਆਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਉੱਥੇ ਨਾਲ ਨਾਲ ਜੇ ਗੱਲ ਕਰੀਏ ਤਾਂ ਬਠਿੰਡਾ ਦੀ ਮਾਨਸਾ ਰੋਡ ਓਵਰ ਬ੍ਰਿਜ ਦੀਆਂ ਅਸੀਂ ਤੁਹਾਨੂੰ ਆਪਾਂ ਨਾਲ ਨਾਲ ਤਸਵੀਰਾਂ ਦਿਖਾਵਾਂਗੇ, ਜਿੱਥੇ ਮਾਨਸਾ ਰੋਡ ਓਵਰ ਬ੍ਰਿਜ ਦੇ ਵਿੱਚ ਪਾਣੀ ਭਰਨ ਦੇ ਕਾਰਨ ਵੀ ਲੋਕ ਕਾਫੀ ਪਰੇਸ਼ਾਨ ਹੋਏ। ਜਿੱਥੇ ਕਾਰਾਂ ਤੱਕ ਬੰਦ ਹੋ ਗਈਆਂ, ਉੱਥੇ ਮੋਟਰਸਾਈਕਲ ਬੰਦ ਹੋਏ, ਆਟੋ ਰਿਕਸ਼ਾ ਬੰਦ ਹੋਏ, ਹੈਵੀ ਵਹੀਕਲ ਵੀ ਬੜੀ ਮੁਸ਼ਕਲ ਦੇ ਨਾਲ ਨਿਕਲਦੇ ਇੱਥੋਂ ਆਪ ਦਿਖਾਈ ਦਿੱਤੇ। ਦੇਖ ਲਓ ਤਸਵੀਰਾਂ, ਬੱਚਿਆਂ ਵੱਲੋਂ ਪਾਵਰ ਹਾਊਸ ਰੋਡ ਤੇ ਆਨੰਦ ਲਿਆ ਜਾ ਰਿਹਾ ਇਸ ਬਾਰਿਸ਼ ਦਾ। ਉੱਥੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਇਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਹੋਈ ਹੈ। ਲਗਾਤਾਰ ਪਾਵਰ ਹਾਊਸ ਰੋਡ ਤੋਂ ਪਾਣੀ ਕੱਢਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਾਰੀਆਂ। ਜਿਹੜੀ ਵੀ ਸਰਕਾਰ ਆਉਂਦੀ ਹੈ ਤਾਂ ਉਹਨਾਂ ਵੱਲੋਂ ਪਾਵਰ ਹਾਊਸ ਰੋਡ ਤੋਂ ਪਾਣੀ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਪਾਵਰ ਹਾਊਸ ਦਾ ਇੱਥੇ ਮਸਲਾ ਜਿਉਂ ਦੀ ਤਿਉਂ ਹੀ ਦਿਖਾਈ ਦਿੰਦਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਗੱਡੀ ਹੈ ਜਿਹੜੀ ਬਲੈਰੋ ਗੱਡੀ ਹੈ, ਇਹ ਵਿੱਚ ਬੰਦ ਹੋ ਚੁੱਕੀ ਹੈ। ਜ਼ਿਆਦਾ ਪਾਣੀ ਹੋਣ ਦੇ ਕਾਰਨ ਇਸ ਦੇ ਅੰਦਰ ਪਾਣੀ ਆਪਣੇ ਚਲਾ ਗਿਆ ਤੇ ਇੱਥੇ ਨਹਾਉਂਦੇ ਬੱਚਿਆਂ ਵੱਲੋਂ ਇਸ ਨੂੰ ਆਪਣਾ ਧੱਕਾ ਲਵਾ ਕੇ ਇਸ ਨੂੰ ਬਾਹਰ ਕਢਵਾਇਆ ਗਿਆ। ਕਾਫੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬੱਚਿਆਂ ਵੱਲੋਂ ਕਿਸ਼ਤੀਆਂ ਬਣਾ ਕੇ ਇੱਥੇ ਆਨੰਦ ਲਿਆ ਜਾ ਰਿਹਾ। ਪਾਵਰ ਹਾਊਸ ਰੋਡ ਦੇ ਉੱਤੇ ਡੱਬੇ ਦੀਆਂ ਕਿਸ਼ਤੀਆਂ ਬਣਾ ਕੇ ਇਹਨਾਂ ਵੱਲੋਂ ਖੇਡਿਆ ਜਾ ਰਿਹਾ। ਉੱਥੇ ਇਹਦੇ ਵਿੱਚ ਗੱਡੀਆਂ ਬੰਦ ਹੁੰਦੀਆਂ ਦਿਖਾਈ ਦੇ ਰਹੀਆਂ ਹਨ। ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਇਹ ਹੈ ਬਠਿੰਡਾ ਦੇ ਅੰਡਰਬ੍ਰਿਜ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬੱਸਾਂ ਦੇਖ ਲਓ ਤਸਵੀਰਾਂ, ਬੱਸਾਂ ਦੇ ਵਿੱਚ ਕਿੱਥੋਂ ਤੱਕ ਪਾਣੀ ਆ ਰਿਹਾ ਹੈ ਅਤੇ ਇੱਥੇ ਮੋਟਰਸਾਈਕਲ ਜਾਂ ਕਾਰ ਦਾ ਕੀ ਬਣਨਾ ਹੈ। ਕਾਰਾਂ ਇੱਥੇ ਬੰਦ ਹੋ ਜਾਂਦੀਆਂ ਹਨ ਅਤੇ ਉੱਥੇ ਨਾਲ ਨਾਲ ਇੱਥੇ ਮੋਟਰਸਾਈਕਲ ਬੰਦ ਹੁੰਦੇ ਹਨ, ਰਿਕਸ਼ਾ ਬੰਦ, ਆਟੋ ਰਿਕਸ਼ਾ ਬੰਦ ਹੋ ਜਾਂਦੇ ਹਨ। ਦੇਖ ਲਓ ਤਸਵੀਰਾਂ, ਬਠਿੰਡਾ ਦੇ ਅੰਡਰਬ੍ਰਿਜ ਦੇ ਵਿੱਚ ਪਾਣੀ ਭਰਨ ਦੇ ਕਾਰਨ ਲੋਕਾਂ ਨੂੰ ਕਾਫੀ ਸਮੱਸਿਆ ਆ ਰਹੀ। ਇਹ ਆਟੋ ਬੰਦ ਹੋ ਗਿਆ, ਜਿੱਥੇ ਕੁਝ ਔਰਤਾਂ ਆਪਣੇ ਕੰਮ ਤੇ ਲਈ ਜਾ ਰਹੀਆਂ ਸਨ ਤਾਂ ਇਹ ਵਾਪਸ ਆਪਣੇ ਘਰ ਨੂੰ ਪਰਤ ਰਹੀਆਂ ਹਨ। ਦੇਖ ਲਓ ਤਸਵੀਰਾਂ, ਅਸੀਂ ਅੰਡਰਬ੍ਰਿਜ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉੱਥੇ ਨਾਲ ਬਠਿੰਡਾ ਦੀ ਪਾਵਰ ਹਾਊਸ ਰੋਡ ਦੀਆਂ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਹੁਤ ਜ਼ਿਆਦਾ ਸਮੱਸਿਆ ਜਿਹੜੀ ਅੱਜ ਆਪਣਾ ਪਹਿਲੀ ਬਰਸਾਤ ਹੋਣ ਦੇ ਨਾਲ ਸ਼ੁਰੂ ਹੋ ਚੁੱਕੀ ਹੈ।
ਬਠਿੰਡਾ ਦੇ ਅੰਦਰ ਅੱਜ ਬਰਸਾਤ ਹੋਈ ਹੈ, ਸਾਵਣ ਦੀ ਬਰਸਾਤ ਹੈ। ਜੇ ਗੱਲ ਕਰੀਏ ਤਾਂ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਮੀਂਹ ਪਿਆ, ਉੱਤੇ ਨਾਲ ਪੇੜ ਪੌਦੇ ਨੇ ਜਿਹੜੇ ਉੱਤੇ ਵੀ ਉਹਨਾਂ ਦੇ ਉੱਤੇ ਵੀ ਆਪਣਾ ਰੌਣਕ ਅੱਜ ਤੋਂ ਬਾਅਦ ਆਪਣਾ ਨਜ਼ਰ ਆਵੇਗੀ, ਕਿਉਂਕਿ ਇਹ ਬਰਸਾਤ ਹੈ ਜਿਹੜੀ ਅੱਜ ਸਾਰੀ ਜਗ੍ਹਾ ਤੇ ਪਈ ਹੈ, ਹਰ ਇੱਕ ਜਗ੍ਹਾ ਤੇ ਪਈ ਹੈ। ਅਤੇ ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਪਾਵਰ ਹਾਊਸ ਵੀ ਰੋਡ ਦੀਆਂ ਤਸਵੀਰਾਂ। ਮੈਂ ਮੇਰੇ ਸਾਥੀ ਨੂੰ ਕਹੂੰਗਾ ਇਹ ਸਾਰੀਆਂ ਤਸਵੀਰਾਂ ਦਿਖਾਉਣ, ਜਿੱਥੇ ਪੂਰੀ ਜਲਥਲ ਹੋਈ ਪਈ ਹੈ। ਪੂਰਾ ਪਾਵਰ ਹਾਊਸ ਰੋਡ ਆ ਜਿਹੜਾ ਇਹ ਡੁੱਬਿਆ ਹੋਇਆ ਦਿਖਾਈ ਦੇ ਰਿਹਾ। ਉਹਦੇ ਨਾਲ ਜੇ ਆਪਾਂ ਗੱਲ ਕਰੀਏ ਬਠਿੰਡਾ ਮਾਨਸਾ ਰੋਡ ਅੰਡਰ ਬ੍ਰਿਜ ਦੀ, ਤਾਂ ਉਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ। ਬਹੁਤ ਜ਼ਿਆਦਾ ਪਾਣੀ ਭਰਨ ਦੇ ਕਾਰਨ ਉੱਥੇ ਇੱਥੇ ਵਹੀਕਲ ਨੇ, ਕਾਰਾਂ ਨੇ, ਆਟੋ ਰਿਕਸ਼ਾ ਨੇ ਜਾਂ ਮੋਟਰਸਾਈਕਲ ਵਾਲਿਆਂ ਨੂੰ ਕਾਫੀ ਸਮੱਸਿਆ ਆਈ ਹੈ, ਉਹ ਉੱਥੇ ਬੰਦ ਹੁੰਦੇ ਵੀ ਆਪਣਾ ਦਿਖਾਈ ਦੇ ਰਿਹਾ ਹੈ। ਜੇ ਆਪਾਂ ਗੱਲ ਕਰੀਏ ਪਿਛਲੇ ਦਿਨੀ ਜੋ ਸਬਜ਼ੀਆਂ ਦੀ ਸਾਡੇ ਵੱਲੋਂ ਇੱਕ ਆਪਾਂ ਨਿਊਜ਼ ਪਬਲਿਸ਼ ਕੀਤੀ ਗਈ ਸੀ, ਉਸ ਦੇ ਵਿੱਚ ਬਹੁਤ ਜ਼ਿਆਦਾ ਰੇਟ ਹੈਵੀ ਹੋ ਗਏ ਸਨ, ਕਿਉਂਕਿ ਬਰਸਾਤ ਨਾ ਹੋਣ ਦੇ ਕਾਰਨ ਸਬਜ਼ੀਆਂ ਜਿਹੜੀਆਂ ਨਹੀਂ ਵੀ ਆਪ ਲੱਗ ਰਹੀਆਂ ਸਨ, ਉਸ ਦੇ ਨਾਲ ਸਬਜ਼ੀਆਂ ਦੇ ਬਹੁਤ ਜ਼ਿਆਦਾ ਰੇਟ ਹੋ ਚੁੱਕੇ ਸਨ। ਹੁਣ ਕਿਤੇ ਨਾ ਕਿਤੇ ਇਸ ਬਰਸਾਤ ਦੇ ਕਾਰਨ ਹੈ ਜਿਹੜਾ ਉਹ ਹੁਣ ਸਬਜ਼ੀਆਂ ਦੇ ਰੇਟ ਵੀ ਇਹ ਵੀ ਹੇਠਾਂ ਆਉਣਗੇ, ਕਿਉਂਕਿ ਹੁਣ ਉਹ ਆਪ ਸਬਜ਼ੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਵੀ ਹੋ ਜਾਣਗੀਆਂ ਤੇ ਜਿੱਥੇ ਨਾਲ ਪੇੜ ਪੌਦਿਆਂ ਨੂੰ ਇਸ ਦਾ ਅਸਰ ਮਿਲੇਗਾ, ਇਹ ਹਰੇ ਭਰੇ ਹੋਣਗੇ, ਉੱਥੇ ਨਾਲ ਜੇ ਗੱਲ ਕਰੀਏ ਤਾਂ ਜਾਨਵਰ ਵੀ ਹੁਣ ਇਸ ਦੇ ਨਾਲ ਵੀ ਉਹਨਾਂ ਨੂੰ ਵੀ ਆਪਣਾ ਰਾਹਤ ਮਿਲੇਗੀ, ਉਹ ਵੀ ਇਸ ਦੇ ਨਾਲ ਚਹਿਚਹਾਉਂਦੇ ਨਜ਼ਰ ਆਉਣਗੇ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਦੀਆਂ ਸਾਰੀਆਂ ਤਸਵੀਰਾਂ ਦਿਖਾਈਆਂ ਨੇ, ਜਿੱਥੇ ਬਹੁਤ ਜ਼ਿਆਦਾ ਪਾਣੀ ਹੈ। ਇੱਥੇ 3 ਤੋਂ 4 ਫੁੱਟ ਪਾਣੀ ਜਿਹੜਾ ਖੜਾ ਹੋ ਜਾਂਦਾ ਤੇ ਇਹ ਰੋਡ ਪੂਰੀ ਤਰ੍ਹਾਂ ਬਲੌਕ ਹੋ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਮ ਲੋਕ।
ਹਰਜਿੰਦਰ ਸਿੰਘ।
ਕਿੱਥੇ ਆਏ ਹੋ ਤੁਸੀਂ? ਕੀ ਗੱਲ ਹੋ ਗਈ?
ਹਾਂ, ਬਿਮਾਰ ਆ ਬੁੜਾ, ਉਹਨੂੰ ਦਵਾਈ ਦਵਾਉਣ ਆਏ ਆ।
ਇੱਥੇ ਫਿਰ ਕੀ ਹੋ ਗਿਆ?
ਇੱਥੇ ਪਾਣੀ ਬਹੁਤ ਖੜਾ ਹੈ, ਮਾਨਸਾ ਆ, ਬਠਿੰਡਾ ਏਰੀਆ ਬ੍ਰਿਜ।
ਹਾਂ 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 ਫਿਰ ਕੀ ਹੋਇਆ? ਹੁਣ ਗੱਡੀ ਬੰਦ ਹੋ ਗਈ?
ਗੰਦੀ ਬਾਤ ਹੋਣਾ ਜੀ।
ਕਿੰਨੀਆਂ ਗੱਡੀਆਂ ਬੰਦ ਹੋ ਗਈਆਂ ਸੀ ਪਹਿਲਾਂ?
ਅੱਜ ਤੋਂ ਪਹਿਲਾਂ 20 25 ਗੱਡੀਆਂ ਬੰਦ ਹੋ ਗਈਆਂ।
ਨਾਮ ਤੁਹਾਡਾ?
ਲਾਲ ਸਿੰਘ ਜੀ।
ਕਿਹੜਾ ਏਰੀਆ ਇਹ?
ਬੀਰ ਤਲਾਬ ਬਠਿੰਡਾ।
ਆ ਕਿੱਥੇ ਆਏਗਾ?
ਇਹ 400 ਕਿੱਲੇ 'ਚ ਫੈਕਟਰੀ 'ਚ ਕੁੜੀਆਂ ਛੱਡਣ ਜਾ ਰਹੇ ਸੀ 11। ਸਾਡਾ ਆਟੋ ਬੰਦ ਹੋ ਗਿਆ, ਵਾਪਸ ਕਰਕੇ ਚੱਲੇ ਵਾਪਸ ਘਰ ਨੂੰ।
ਹੁਣ ਕੰਮ ਵੀ ਨਹੀਂ ਮਿਲਣਾ ਹੁਣ?
ਕੰਮ ਹੁਣ ਬਸ ਵਾਪਸ ਤਿਆਰੀ ਮਰ ਗਈ।
ਕਿੰਨਾ ਕੁ ਜ਼ਿਆਦਾ ਪਾਣੀ ਹੈ?
ਤੇ ਪਾਣੀ ਬਸ ਟੱਪ ਹੀ ਨਹੀਂ ਰਿਹਾ ਵਾਪਸ ਹੀ।
ਕਾਰਾਂ ਵੀ ਬੰਦ ਹੋ ਗਈਆਂ ਕੋਈ?
ਕਾਰਾਂ ਵੀ ਬੰਦ, ਜਿਹੜੇ ਵੀ ਸਲੈਂਸਰ ਵੀ ਪਾਣੀ ਵੜ ਗਿਆ, ਬਸ ਉੱਪਰ ਪਾਣੀ ਜਾ ਰਿਹਾ ਜੀ।
ਕੀ ਨਾਮ ਹੈ ਤੁਹਾਡਾ?
ਅਨਿਲ ਕੁਮਾਰ।
ਕੀ ਗੱਲ, ਪੈਦਲ ਆ ਰਹੇ ਹੋ? ਕੀ ਗੱਲ ਹੋ ਗਈ ਮੋਟਰਸਾਈਕਲ?
ਸਰ ਜੀ, ਗੱਡੀ ਬੰਦ ਹੋ ਗਈ।
ਫਿਰ?
ਹੁਣ ਜਾ ਰਹੇ।
ਕਿਉਂ ਬੰਦ ਹੋ ਗਈ? ਕਿਉਂ, ਕੀ ਕਾਰਨ?
ਪਾਣੀ ਕਰਕੇ ਹੀ।
ਕਿੰਨਾ ਕੁ ਪਾਣੀ ਹੈ ਇੱਥੇ?
ਪਾਣੀ ਘੱਟੋ ਘੱਟ 3-4 ਫੁੱਟ ਆਈ ਪਾਣੀ।
ਕਾਰਾਂ ਲੰਘਦੀਆਂ ਕਿ ਨਹੀਂ ਲੰਘਦੀਆਂ?
ਹਾਂਜੀ?
ਕਾਰਾਂ ਵੀ ਨੀ ਲੰਘਦੀਆਂ?
ਕਾਰ ਲੰਘ ਵੀ ਜਾਂਦੀ ਹੈ ਤੇ ਬੰਦ ਵੀ ਹੋ ਜਾਂਦੀ ਹੈ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਫਿਰ ਇਸ ਪੁਲ ਦਾ ਜਿਹੜਾ?
ਜਨਾਬ, ਆਪਾਂ ਕੀ ਕਹਿ ਸਕਦੇ ਹਾਂ ਜੀ, ਹੁਣ ਇਹ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਜੀ।